ਸੰਗਤ ਆ ਮਣਾਕਪੁਰੋਂ ਅਰਜ ਕੀਤੀ, ਸਾਨੂੰ ਆਏ ਕੇ ਦਰਸ਼ ਦਿਖਾਓ ਗੁਰ ਜੀ। ਕਿਰਤ ਧਰਮ ਦੀ ਵਿੱਚੋਂ ਦਸਵੰਧ ਕੱਢਿਆ, ਨਾਲੇ ਆਪ ਜੀ ਗੁਰੂ ਘਰ ਲਿਆਓ ਗੁਰ ਜੀ।
ਸਾਡੀ ਥਾਂ ਰੂਪ ਅਸਾਂ ਦਾ ਸਿੱਖ ਜਾਊ, ਗੁਰਾਂ ਆਖਿਆ ਕਰਿਓ ਨਾ ਤਰਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਹਾ ਨਾ ਫਰਕ ਕੋਈ।
ਓ ਸੇਵਾ ਕੀਤੀ ਐ ਤੁਸਾਂ ਨਿਸ਼ਕਾਮ ਹੋ ਕੇ, ਪਿਤਾ ਗੁਰੂ ਦੀਆਂ ਰਹਿਮਤਾਂ ਮਾਣੀਆਂ ਨੇ। ਕੋਈ ਕਮੀ ਨਾ ਰਹੀ ਬ੍ਰਹਮ ਗਿਆਨੀ ਪੂਰਾ, ਵਿਧੀਆਂ ਸਭੇ ਹੀ ਇਸ ਨੇ ਜਾਣੀਆਂ ਨੇ।
ਸੂਖਮ ਸੁਰਤ ਹੈ ਨਾਮ ਵਿੱਚ ਲੀਨ ਹੋਈ, ਨਹੀਂ ਜੇ ਵਿਸ਼ੇ ਵਕਾਰਾਂ ਦਾ ਠਰਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਹਾ ਨਾ ਫਰਕ ਕੋਈ।
ਆ ਘੋੜੇ ਕੱਢ ਲਿਆਵਣੇ ਕਿਲੇ ਵਿੱਚੋਂ ਤੇ ਬਲਦੇ ਭੱਠ ਵਿੱਚ ਸੇਵਾ ਲਈ ਬਹਿ ਜਾਣਾ। ਘੋੜੇ ਕੱਢ ਲਿਆਵਣੇ ਕਿਲੇ ਵਿੱਚੋਂ, ਬਲਦੇ ਭੱਠ ਵਿੱਚ ਸੇਵਾ ਲਈ ਬਹਿ ਜਾਣਾ। ਕਾਰਜ ਬਹੁਤ ਨਿਪਟਾਏ ਜ਼ਿੰਮੇਵਾਰ ਹੋ ਕੇ, ਸੱਤ ਬਚਨ ਹਰ ਵੇਲੇ ਹੀ ਕਹਿ ਜਾਣਾ।
ਓ ਲੇਖਾ ਜੋਖਾ ਹੈ ਸਾਂਭਿਆ ਗੁਰੂ ਘਰ ਦਾ ਈ ਓ। ਲੇਖਾ ਜੋਖਾ ਹੈ ਸਾਂਭਿਆ ਗੁਰੂ ਘਰ ਦਾ, ਸਾਂਭੇ ਦਫ਼ਤਰ ਨੂੰ ਜਿਵੇਂ ਕਲਰਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਹਾ ਨਾ ਫਰਕ ਕੋਈ।
ਆਓ ਚੌਹਾਂ ਜੰਗਾਂ ਦੇ ਵਿੱਚ ਕਮਾਲ ਕੀਤੀ, ਬੜੀ ਇਹਨਾਂ ਨੇ ਸੇਵਾ ਸੰਭਾਲ ਕੀਤੀ। ਸੇਵਾ ਇਹਨਾਂ ਨੇ ਸਾਰੀ ਨਿਸ਼ਕਾਮ ਕੀਤੀ, ਚੱਲ ਗੁਰਮਤਿ ਮਰਿਆਦਾ ਅਨੁਸਾਰ ਕੀਤੀ।
ਦਿਲ ਦੇ ਨਾਲ ਹੀ ਦੇਹੀ ਵੀ ਚੱਲਦੀ ਹੈ, ਦਿਲ ਤੋਂ ਬਿਨਾਂ ਨਾ ਸਕੇਗਾ ਧੜਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਹਾ ਨਾ ਫਰਕ ਕੋਈ।
ਆਓ ਕੁੱਕੂ ਅਤੇ ਅਨੰਤੇ ਨੂੰ ਪੁੱਛ ਦੇਖੋ, ਜਿਨ੍ਹਾਂ ਉੱਪਰ ਹੈ ਪਰ ਉਪਕਾਰ ਕੀਤਾ। ਭਲਾ ਲੋਚਦੇ ਨੇ, ਚੰਗਾ ਚਿਤਵਦੇ ਨੇ, ਬੜਾ ਇਹਨਾਂ ਨੇ ਪਰ ਉਪਕਾਰ ਕੀਤਾ।
ਜਿਨੇ ਜਿਨੇ ਵੀ ਇਹਨਾਂ ਦੀ ਸੰਗਤ ਕੀਤੀ, ਉਹਨਾਂ ਵਿੱਚੋਂ ਨਾ ਪਰੇਗਾ ਨਰਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਹਾ ਨਾ ਫਰਕ ਕੋਈ।
ਆਓ ਲਾਲ ਚੰਦ ਸੁਪੁੱਤਰ ਹੈ ਕੋਲ ਸਾਡੇ, ਲਾਲ ਚੰਦ ਸੁਪੁੱਤਰ ਹੈ ਕੋਲ ਸਾਡੇ, ਪਿਤਾ ਵਾਂਗ ਹੀ ਸੇਵਾ ਕਮਾਵੰਦਾ ਹੈ। ਸਾਡੇ ਭੇਜੇ ਜਦ babaji ਜਾਣ ਕਿਧਰੇ, ਇਹਨਾਂ ਵਾਂਗ ਹੀ ਕਾਰਜ ਨਿਪਟਾਵਦਾ ਹੈ।
ਸੀਨਾ ਸਦਾ ਹੀ ਅਸਾਂ ਦਾ ਰਹੂ ਸੀਨਾ, ਬਚਨ ਅਸਾਂ ਦਾ ਸਕੇ ਨਾ ਸਰਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਆ ਨਾ ਫਰਕ ਕੋਈ।
ਓ ਕਈਆਂ ਜਨਮਾਂ ਦੀ ਬੰਦਗੀ ਸਿੱਖ ਦੀ ਹੈ, ਸਾਂਝ ਐਵੇਂ ਨਾ ਅਸੀਂ ਪੁਸ਼ਤੈਨੀ ਪਾਈ। ਪਿੰਡੀ ਗੰਢ ਨਾ ਕਦੇ ਵੀ ਖਿਸਕਣੀ ਹੈ, ਓੜਕ ਨਵੇਗੀ ਓੜਕ ਨਿਭੇਗੀ ਸਦਾ ਸੁਖੈਨੀ ਪਾਈ।
ਓ ਇਹਦਾ ਘਰ ਗੁਰੂ ਨਾਨਕ ਦਾ ਘਰ ਜਾਣੋ
ਇਹਦਾ ਘਰ ਗੁਰੂ ਨਾਨਕ ਦਾ ਘਰ ਜਾਣੋ, ਨਿੰਦਾ ਕਰਕੇ ਤੇ ਹੋਵੇ ਨਾ ਗਰਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਆ ਨਾ ਫਰਕ ਕੋਈ।
ਆ ਬਿਧੀ ਚੰਦ ਨੇ ਕੀਤੀ ਨਿਸ਼ਕਾਮ ਸੇਵਾ, ਮਹਿਮਾ ਹੋਵੇਗੀ ਗੁਰੂ ਦਰਬਾਰ ਅੰਦਰ। ਜਿਨ੍ਹਾਂ ਗੁਰੂ ਨੂੰ ਸੇਵਿਆ ਚਿੱਤ ਲਾ ਕੇ, ਜਾਊ ਮੰਨਿਆ ਜਾਊ ਪੂਜਿਆ ਕੁੱਲ ਸੰਸਾਰ ਅੰਦਰ।
ਬੈਂਕਾ ਲਿਖੇ ਗੁਰਜੰਟ ਸਿੰਘ ਛੰਦ ਉਹਦੇ, ਗੁਰੂ ਪੰਥ ਲਈ ਕਰੇ ਜੇ ਵਰਕ ਕੋਈ। ਸਾਡੇ ਵਿੱਚ ਤੇ ਬਿਧੀ ਚੰਦ ਵਿੱਚ ਸੰਗਤੇ, ਕਿਹਾ ਗੁਰਾਂ ਨੇ ਰਿਆ ਨਾ ਫਰਕ ਕੋਈ। ਕਿਹਾ ਗੁਰਾਂ ਨੇ ਰਿਆ ਨਾ ਫਰਕ ਕੋਈ।